ਕੇਜਰੀਵਾਲ ਪੰਜਾਬ ਦੇ ਜ਼ਮੀਨਾਂ ਦਿੱਲੀ ਦੇ ਬਿਲਡਰਾਂ ਨੂੰ ਦੇਣਾ ਚਾਹੁੰਦਾ ਹੈ। ਉਹਨਾਂ ਨਾਲ ਉਹਨਾਂ ਨੇ ਸੌਦਾ ਕਰ ਲਿਆ ਕਰੋੜਾਂ ਰੁਪਏ ਦਾ, ਉਹ ਅਸੀਂ ਹੋਣ ਨਹੀਂ ਦੇਣਾ। ਸ਼੍ਰੋਮਣੀ ਅਕਾਲੀ ਦਲ 15 ਤਰੀਕ ਤੋਂ ਕੇਜਰੀਵਾਲ ਦੇ ਸਰਕਾਰ ਦੇ ਖਿਲਾਫ ਜੰਗ ਸ਼ੁਰੂ ਕਰ ਰਿਹਾ ਹੈ ਤੇ ਉਸ ਸੰਬੰਧ ਵਿੱਚ ਅੱਜ ਮੈਂ ਜਗਰਾਉਂ ਆਇਆ ਤੇ ਉਸ ਮੀਟਿੰਗ 'ਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਆਇਆ ਕਿ ਜਿਹੜਾ 3.5 ਸਾਲ ਇਹਨਾਂ ਦੀ ਲੁੱਟ ਖਤਮ ਹੁਣ ਹੋਣੀ ਚਾਹੀਦੀ ਹੈ। 1.5 ਸਾਲ ਰਹਿ ਗਿਆ, ਤਕੜੇ ਹੋ ਕੇ ਆਪਾਂ ਲੱਗੀਏ, ਨਹੀਂ ਤਾਂ ਜਿਸ ਤਰੀਕੇ ਨਾਲ ਕੇਜਰੀਵਾਲ ਚੱਲਿਆ ਉਹ ਤਬਾਹ ਕਰ ਦੂ ਪੰਜਾਬ।
ਲੋਕਾਂ ਨੂੰ ਬੜਾ ਵਿਸ਼ਵਾਸ ਹੈ ਜੀ, ਕਿਸਾਨਾਂ ਨੂੰ ਖਾਸ ਕਰਕੇ, ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹਮੇਸ਼ਾ ਬਾਂਹ ਫੜਦਾ ਰਿਹਾ।
ਮੈਂ ਤੁਹਾਨੂੰ ਇੰਨਾ ਕਹਿਣਾ ਚਾਹਣਾ, ਕਿਸੇ ਹਾਲਤ 'ਚ ਅਸੀਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ।
ਆਪਾਂ ਬੂਥ ਕਮੇਟੀਆਂ ਬਣਾਉਣੀਆਂ ਸਾਰਿਆਂ ਨੇ ਇੱਕ ਮਹੀਨੇ ਦੇ ਅੰਦਰ। ਬੇਨਤੀ ਹੈ ਜੀ, ਹਰ ਪਿੰਡ ਦੀ ਬੂਥ ਕਮੇਟੀ ਬਣੂਗੀ, ਸਰਕਲ ਕਮੇਟੀਆਂ ਬਣ ਗਈਆਂ, ਹਲਕੇ ਦੀ ਕੋਰ ਕਮੇਟੀ ਬਣੂਗੀ। ਆ ਸਾਰਾ ਕੁਝ ਆਪਾਂ ਪਹਿਲੇ ਇੱਕ ਮਹੀਨੇ ਦੇ ਅੰਦਰ ਮੁਕੰਮਲ ਕਰੀਏ। ਆਪਣੀ ਆਰਗੇਨਾਈਜੇਸ਼ਨ ਥੱਲੇ ਤੱਕ, ਪਿੰਡ ਤੱਕ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਗਰੁੱਪ ਆਪਾਂ ਬਣਾਵਾਂਗੇ, ਸੋ that ਜਿਵੇਂ ਮੈਂ ਕੀ ਕਰਦਾ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਲੰਬੀ ਹਲਕੇ 'ਚ ਮੇਰੇ ਕੋਈ 150-200 ਵਰਕਰ ਹੈ ਜਿਹੜੇ ਆਪਣੇ ਮੇਨ ਹੁੰਦੇ ਆ। ਮੇਰਾ ਸਾਥ ਦੇ ਦਿਓ ਅੱਖਾਂ ਮੀਚ ਕੇ 1.5 ਸਾਲ ਜਿੰਨੇ ਆਪਣੀ ਲੀਡਰਸ਼ਿਪ ਹੈ ਕਿ ਜੋ ਪਾਰਟੀ ਦਾ ਪ੍ਰੋਗਰਾਮ ਆਏ, ਜੋ ਇੰਸਟਰਕਸ਼ਨਸ ਆਏ, ਜੋ ਤੁਸੀਂ ਘਰ ਘਰ ਵੜ ਜਾਓ, ਆਪਣੀ ਆਪਣੀ ਸਰਕਾਰ ਨੂੰ ਕੋਈ ਰੋਕ, ਕਿਉਂਕਿ ਜਨਤਾ ਕੋਈ ਲੀਡਰ ਨਾਲ ਨਹੀਂ ਹੈ, ਪਾਰਟੀ ਨਾਲ। ਸਹੀ ਗੱਲ। ਵੱਡੀ ਗੱਲ ਹੈ ਜੇ ਝਾੜੂ ਵਾਲੇ ਜਿਹਦਾ ਨਾਂ ਲੱਲਾ, ਅੱਖਾਂ ਨਾ ਅੱਗੇ ਨਾ ਥੱਲੇ ਪਿੱਛੇ, ਉਹ 92 ਸੀਟਾਂ ਲੈ ਜਾ ਸਕਦੇ ਆ। ਅਕਾਲੀ ਦਲ ਤਾਂ ਏਡੀ ਤਗੜੀ ਹੈ, ਮੈਂ ਤੁਸੀਂ ਥੋੜਾ ਮੂਡ ਬਣਾ ਲਓ ਨਾ, 100 ਪਾ ਦੂੰਗੇ ਤੁਸੀਂ। ਮੈਂ ਤੁਹਾਨੂੰ ਸਹੀ ਦੱਸਾਂ। ਅਸੀਂ ਸਾਰਾ ਕੁਝ ਹੀ ਹਲੇ ਤਾਂ ਮਸਾਂ ਮੇਰੇ ਮਗਰ ਵੀ ਸਾਲ ਦੇ ਪਏ ਹੈ। ਤੁਸੀਂ ਦੇਖੋ, ਇਹਨਾਂ ਦੀ ਐਡੀ ਵੱਡੀ ਕੋਸ਼ਿਸ਼ ਸੀ ਅਕਾਲੀ ਦਲ ਖਤਮ ਕਰਨ ਨੂੰ। ਆਹ ਜਿਹੜੇ ਭੱਜੇ ਨਾ, ਨਿਸ਼ਾਨਾ ਏਜੰਸੀਆਂ ਤੋਂ ਲੱਗੇ ਸੀ ਦਿੱਲੀ ਵਾਲੇ ਨੂੰ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਲੀਡਰਸ਼ਿਪ ਖਤਮ ਕਰ ਦਿਓ। ਆਹ ਤੇ ਰੱਬ ਨੇ ਬਚਾਇਆ, ਸਾਰਾ ਕੁਝ ਰੱਬ ਨੇ ਕੀਤਾ। ਦੇਖੋ, ਪਿਸਤੌਲ ਮੇਰੇ ਸਾਹਮਣੇ ਮੈਨੂੰ ਗੋਲੀ ਮਾਰਨ ਆਇਆ, ਰੱਬ ਹੀ ਬਚਾਉਂਦਾ। ਤੇ ਮੈਨੂੰ ਹੁਣ ਦਿਲੋਂ ਫੀਲਿੰਗ ਹੋ ਰਹੀ ਹੈ ਕਿ ਰੱਬ ਚਾਹੁੰਦਾ ਹੈ ਕਿ ਵਾਪਸ ਪੰਜਾਬ ਵਿੱਚ ਖੁਸ਼ੀਆਂ ਆਉਣ ਤੇ ਅਕਾਲੀ ਦਲ ਦੀ ਸਰਕਾਰ ਆਏ। ਔਰ ਤੁਹਾਨੂੰ ਤੁਸੀਂ ਸਾਰੇ ਇਕੱਠੇ ਹੋ ਕੇ, ਇੱਕ ਤਾਂ ਮੈਂ ਬੇਨਤੀ ਕਰਨਾ ਚਾਹਣਾ, 15 ਤਰੀਕ ਨੂੰ ਅਸੀਂ ਲੁਧਿਆਣੇ ਅਸੀਂ ਆ ਜਿਹੜਾ ਜ਼ਮੀਨਾਂ ਦਾ ਜਿਹੜਾ ਲੁੱਟਣ ਲੱਗੇ, ਜ਼ਮੀਨਾਂ ਨੂੰ ਕਬਜ਼ਾ ਕਰਨ ਲੱਗੇ, ਉਹ ਅਸੀਂ ਇੱਕ ਇੰਚ ਨਹੀਂ ਦੇਣ ਦੇਵਾਂਗੇ। ਪਰ ਉਹਦੇ ਖਿਲਾਫ ਆਪਾਂ ਉੱਥੇ ਧਰਨਾ ਦੇ ਰਹੇ ਹਾਂ। ਮੈਨੂੰ ਬੇਨਤੀ ਹੈ ਕਿ 500 ਬੰਦਾ ਤੁਹਾਡੇ ਹਰ ਹਲਕੇ 'ਚੋਂ ਹੈ, ਜ਼ਿਆਦਾ ਨਹੀਂ ਮੈਂ ਕਿਹਾ 500, ਨਹੀਂ ਯਾਰ, ਮੈਂ ਹੁੰਦਾ ਕੀ ਹੈ ਨਾ, ਕਹਿ ਦਿੰਦੇ ਹੋ। ਨਹੀਂ, ਪਰ ਮੈਨੂੰ ਹੁਣ ਤਾਂ ਮੈਂ ਦੇਖੋ, ਆਪਾਂ ਬਹੁਤ ਛਿੱਤਰ ਛੁੱਤਰ ਖਾ ਲਏ, ਬਹੁਤ ਪਿੱਛੇ ਹੋ ਗਏ। ਹੁਣ ਤਾਂ ਜਿਵੇਂ ਨਾ ਫੌਜ ਹੈ, ਹੁਣ ਸਿਰ ਆ ਗਿਆ। ਹੁਣ ਤਾਂ ਆਪਾਂ ਜਿਤਨੀਆਂ 500 ਬੰਦਾ, ਇੱਕ ਹਲਕਾ 2000 ਬੰਦਾ ਮੋਗੇ ਜ਼ਿਲ੍ਹੇ ਤੋਂ ਉੱਥੇ 11 ਵਜੇ ਡੀਸੀ ਅਫਸਰ ਦੇ ਉੱਥੇ ਥਾਣਾ ਪਹੁੰਚਣਾ ਹੈ। ਉਹਦੇ ਬਾਅਦ ਤੁਹਾਡੇ ਜ਼ਿਲ੍ਹੇ 'ਚ ਵੀ ਆਵਾਂਗੇ, ਉੱਥੋਂ ਲੈ ਕੇ ਆ 20 ਜਿੱਥੇ ਸ਼ਹਿਰਾਂ 'ਚ ਕੀਤਾ ਹੈ, ਉਹਨਾਂ ਜ਼ਿਲ੍ਹਿਆਂ 'ਚ ਆਪਾਂ ਧਰਨੇ ਦੇਵਾਂਗੇ ਤੇ ਹੋਰ ਬੜੇ ਪ੍ਰੋਗਰਾਮ ਆਪਣੇ ਆਉਣਗੇ। ਪਰ ਮੈਂ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਹਾਂ। ਮੈਨੂੰ ਉਹ ਪੁਰਾਣੇ ਸਾਰੇ ਆਪਣੀ ਸ਼ਕਲਾਂ ਦਿਖ ਰਹੀਆਂ ਜਿਨ੍ਹਾਂ ਮੇਰਾ ਜਦੋਂ ਛੋਟਾ ਜਿਹਾ ਹੁੰਦਾ ਸੀ, ਉਦੋਂ ਦਾ ਮੇਰੇ ਨਾਲ ਸਾਥ ਦਿੱਤਾ। ਤੁਸੀਂ ਮੇਰੇ ਮੋਢੇ ਤੇ ਹੱਥ ਰੱਖਦੇ ਰਹੇ ਹੋ, ਸਿਰ ਤੇ ਹੱਥ ਰੱਖਦੇ ਰਹੇ ਹੋ, ਆਸ਼ੀਰਵਾਦ ਦਿੰਦੇ ਰਹੇ ਹੋ। ਇੱਕ ਮੈਂ ਸਹੀ ਮਨਾ ਵਧੀਆ ਟੀਮ ਆ ਤੁਹਾਡੀ।